ਹੂੰ
ਅਕਾਲੀ ਦਲ ਦੀ ਲੀਡਰਸ਼ਿਪ ਉਹ ਇੰਨੀ ਅਣਜਾਣ ਹੈ ਕਿ ਉਹ ਇੰਨੇ ਸੰਵੇਦਨਸ਼ੀਲ ਮੁੱਦੇ ਨੂੰ ਪੰਥਕ ਹਿੱਤਾਂ ਦੇ ਵਿੱਚ ਜਾਣ ਦੇਵੇ, ਨਹੀਂ, ਉਹ ਆਪਣਾ ਰਾਜਨੀਤਿਕ ਪੱਤਾ ਬਣਾ ਕੇ ਇਸ ਨੂੰ ਜ਼ਰੂਰ ਖੇਡਣਗੇ।
ਹੂੰ ਹੂੰ ਹੂੰ। ਇਹਦਾ ਮਤਲਬ ਕਿ ਉਸ ਚੀਜ਼ ਤੋਂ ਵੀ ਫਾਇਦਾ ਲੈਣ ਦੀ ਕੋਸ਼ਿਸ਼ ਕਰਨਗੇ, ਬੇਸ਼ੱਕ ਇਹਦੇ ਵਿੱਚ ਆਜ਼ਾਦੀ ਦੇ ਵਿੱਚ ਖੂਨ ਬਾਪੂ ਸੂਰਤ ਸਿੰਘ ਜੀ ਦਾ ਡੁੱਲੂਗਾ, ਪਰ ਫਾਇਦਾ ਉਹ ਲੈਣਗੇ।
ਕੋਈ ਅਚਨਚੇਤੀ ਕੋਈ ਬਿਲਕੁਲ ਕੋਈ ਅਚਨ ਫਾਇਦਾ ਉਹ ਲੈਣਗੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਉਹ ਉਹਨਾਂ ਦੀ ਜਿਹੜੀ ਵੇਖੋ ਰਾਜਨੀਤਿਕ, ਮੈਂ ਸੋਚਦਾ ਕਿ ਜਿਹੜੀ ਪੰਜਾਬ ਦੀ ਸਥਾਪਿਤ ਰਾਜਨੀਤਿਕ ਧਿਰ ਹੈ, ਅਸੀਂ ਸਮਾਜਿਕ ਮਾਧਿਅਮ ਤੋਂ ਲੈ ਕੇ ਜਨਤਕ ਤੌਰ 'ਤੇ ਸਭ ਤੋਂ ਵੱਧ ਉਹਨਾਂ ਨੂੰ ਗਾਲਾਂ ਕੱਢਦੇ ਹਾਂ, ਪਰ ਉਹ ਹਮੇਸ਼ਾ ਪੰਜਾਬ ਦੇ ਵਿੱਚ ਰਾਜਨੀਤਿਕ ਸੱਤਾ ਨੂੰ ਕਾਇਮ ਕਰਨ ਦੇ ਵਿੱਚ ਕਾਮਯਾਬ ਰਹਿੰਦੇ ਨੇ।
ਹੂੰ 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 ਹੂੰ
ਉਹਦਾ ਕਾਰਨ ਇਹੀ ਹੈ ਕਿ ਉਹ ਪੰਜਾਬ ਦੇ ਲੋਕਾਂ ਦੀ ਮਾਨਸਿਕਤਾ ਨੂੰ ਸਮਝ ਚੁੱਕੇ ਰਾਜਨੀਤਿਕ ਖਿਡਾਰੀ ਨੇ।
ਹੂੰ ਹੂੰ
ਸੋ ਇਹ ਮੈਂ ਸੋਚਦਾ ਕਿ ਬੇਸ਼ੱਕ ਮੁੱਦਾ ਪੰਥ ਦੀਆਂ ਸੁਹਿਰਦ ਪੰਥਕ ਧਿਰਾਂ ਵੱਲੋਂ ਉਠਾਇਆ ਜਾਵੇਗਾ ਜਾਂ ਇਹਦੇ ਵਿੱਚ ਜਿੰਨਾ ਵੀ ਸੰਘਰਸ਼ ਦੇ ਮੋਹਰੀ ਨੇ ਉਹ ਬਾਪੂ ਸੂਰਤ ਸਿੰਘ ਨੇ, ਪਰ ਆ ਜਾ ਕੇ ਜਦੋਂ ਰਾਜਨੀਤਿਕ ਲਾਭ ਲੈਣ ਦੀ ਗੱਲ ਆਵੇਗੀ ਤਾਂ ਸਥਾਪਿਤ ਰਾਜਨੀਤਿਕ ਧਿਰ ਹੀ ਲਵੇਗੀ, ਉਹ ਕਿਸੇ ਰੂਪ 'ਚ ਵੀ ਲਵੇ।
ਹੂੰ ਹੂੰ ਇਹ ਜਿਸ ਤਰ੍ਹਾਂ ਡਾਕਟਰ ਸਾਹਿਬ ਤੁਸੀਂ ਗੱਲ ਕੀਤੀ ਹੈ, ਉਹ ਇਸ ਚੀਜ਼ ਤੋਂ ਬੈਨੀਫਿਟ ਲੈਣਗੇ, ਹੈ ਨਾ, ਪਰ ਜਿਹੜੀਆਂ ਆਪਣੀਆਂ ਆਮ ਸੰਗਤਾਂ ਨੇ ਅਤੇ ਜਾਂ ਆਮ ਜਿਹੜੇ ਆਪਣੀਆਂ ਜਥੇਬੰਦੀ ਪੰਥਕ ਜਥੇਬੰਦੀਆਂ ਨੇ, ਉਹਨਾਂ ਨੇ ਵੀ ਬਾਪੂ ਸੂਰਤ ਸਿੰਘ ਜੀ ਨੂੰ ਮਤਲਬ ਕਿ ਪੂਰਨ ਸਹਿਯੋਗ ਨਹੀਂ ਦਿੱਤਾ। ਉਹਦੇ ਵਿੱਚ ਵੀ ਉਹ ਪੂਰੀ ਸੁਹਿਰਦਤਾ ਦੇ ਨਾਲ ਅੱਗੇ ਨਹੀਂ ਆਏ, ਜਿੰਨਾ ਸਹਿਯੋਗ ਉਹਨਾਂ ਨੂੰ ਦੇਣਾ ਚਾਹੀਦਾ ਸੀ ਉਸ ਹਿਸਾਬ ਨਾਲ ਬਾਪੂ ਸੂਰਤ ਸਿੰਘ ਜੀ ਦਾ ਜਿੱਦਾਂ ਬੇਸ਼ੱਕ ਦ੍ਰਿੜ ਇਰਾਦਾ ਉਹ ਸੰਘਰਸ਼ ਨੂੰ ਪੂਰੀ ਤਰ੍ਹਾਂ ਲੈ ਕੇ ਚੱਲ ਰਹੇ ਨੇ, ਸ਼ਹੀਦੀ ਤੱਕ ਲੈ ਕੇ ਜਾਣਗੇ, ਪਰ ਉਹਨਾਂ ਨੂੰ ਦਾ ਸਾਥ ਕਿਉਂ ਨਹੀਂ ਦਿੱਤਾ ਗਿਆ ਲੋਕਾਂ ਵੱਲੋਂ?
ਉਹਦੇ ਵਿੱਚ ਦੋ ਕਾਰਨ ਨੇ ਕਿ ਜਿਹੜੀਆਂ ਬਹੁਤ ਹੀ ਜ਼ਿਆਦਾ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਜਿਹੜੀਆਂ ਸਾਡੀਆਂ ਇੰਟੈਲੀਜੈਂਸ਼ੀਆ ਅਡਾਪਟਡ ਜਿਹੜੀਆਂ ਸੰਸਥਾਵਾਂ ਹੁੰਦੀਆਂ, ਜਿੱਥੇ ਕਹਿ ਸਕਦੇ ਕਿ ਬਹੁਤ ਜ਼ਿਆਦਾ ਕਾਨੂੰਨੀ ਨੁਕਤਿਆਂ ਦੀ ਸੂਝਵਾਨਤਾ ਦੀ ਗੱਲ ਹੁੰਦੀ ਹੈ, ਉੱਥੇ ਸਾਡੀਆਂ ਕੋਈ ਸੰਸਥਾਵਾਂ ਦਾ ਮਤ ਇਹ ਹੈ ਕਿ ਜਿਹੜੇ ਇਹ ਸਾਡੇ ਕੈਦੀ ਨੇ ਇਹਨਾਂ ਨੂੰ ਭੁੱਖ ਹੜਤਾਲਾਂ ਦੇ ਨਾਲ ਨਹੀਂ ਰਿਹਾ ਕਰਾਇਆ ਜਾ ਸਕਦਾ, ਉਹਦੇ ਵਾਸਤੇ ਸਾਨੂੰ ਕਾਨੂੰਨੀ ਲੜਾਈ ਲੜਨ ਦੀ ਲੋੜ ਹੈ। ਦੂਸਰੀਆਂ ਕੋਈ ਸੰਸਥਾਵਾਂ ਇਵੇਂ ਦੀਆਂ ਵੀ ਨੇ ਜਿਹੜੀਆਂ ਭਾਵੇਂ ਕਿ ਪੰਜਾਬ 'ਚ ਜਨਤਕ ਤੌਰ 'ਤੇ ਬਹੁਤਾ ਆਧਾਰ ਨਹੀਂ ਰੱਖਦੀਆਂ, ਉਹਨਾਂ ਦੇ ਸਾਹਮਣੇ ਇਹ ਗੱਲ ਵੀ ਹੈ ਕਿ ਜੇਕਰ ਬਾਪੂ ਸੂਰਤਾ ਸਿੰਘ ਇੱਕ ਸੰਘਰਸ਼ਸ਼ੀਲ ਵਿਅਕਤੀ ਦੇ ਰੂਪ 'ਚ ਸਾਹਮਣੇ ਆਉਂਦੇ ਨੇ ਤਾਂ ਉਹਨਾਂ ਸੰਸਥਾਵਾਂ ਦੀ ਜਿਹੜੀ ਸਾਖ ਹੈ ਉਹ ਡਿੱਗਦੀ ਹੈ। ਤੀਸਰੀ ਗੱਲ ਇਹ ਹੈ ਕਿ ਜਦੋਂ ਬਾਪੂ ਸੂਰਤ ਸਿੰਘ ਦੇ ਸੰਘਰਸ਼ ਦੇ ਵਿੱਚ ਜਿਹੜੇ ਉਹਨਾਂ ਦੇ ਸਾਥ ਦੇ ਰਹੀਆਂ ਜਿਹੜੀਆਂ ਸੰਸਥਾਵਾਂ ਨੇ, ਇਹਨਾਂ ਸੰਸਥਾਵਾਂ ਦੀ ਕਿਤੇ ਨਾ ਕਿਤੇ ਆਪਸੀ ਵਿਰੋਧਤਾ ਵੀ ਇੱਕ ਦੂਜੇ ਦੇ ਨਾਲ ਹੈ। ਸੋ ਆ ਜਾ ਕੇ ਜੇ ਤੁਸੀਂ ਇਸ ਸਮੁੱਚੇ ਪ੍ਰਕਰਨ ਦਾ ਨਿਚੋੜ ਵੇਖਦੇ ਹੋ ਤੇ ਜਿਹੜੀਆਂ ਸਾਡੀਆਂ ਸੰਸਥਾਵਾਂ ਸੁਹਿਰਦ ਤੌਰ 'ਤੇ ਸਿੱਖਾਂ ਦੀ ਆਜ਼ਾਦੀ ਦੀ ਗੱਲ ਕਰਦੀਆਂ ਨੇ ਤੇ ਰਾਜਸੀ ਸਥਾਪਿਤ ਸੱਤਾ ਦੇ ਖਿਲਾਫ ਲੜਨ ਦੀ ਗੱਲ ਕਰਦੀਆਂ ਨੇ, ਉਹਨਾਂ ਦੇ ਵਿੱਚ ਵੀ ਏਕਤਾ ਤੇ ਇਕਮੁੱਠਤਾ ਨਹੀਂ ਹੈਗੀ, ਜਿਹਦੇ ਕਰਕੇ ਮੈਂ ਸੋਚਦਾ ਕਿ ਸਾਡੇ ਸੰਘਰਸ਼ ਨੂੰ ਜਿਹੜੀ ਸਭ ਤੋਂ ਵੱਡੀ ਢਾਹ ਜਿਹੜੀ ਉਹ ਲੱਗਦੀ ਹੈ ਤੇ ਕੌਮ ਦੇ ਵਿੱਚ ਜਿਹੜੀ ਸੀ ਉਹ ਰਾਜਸੀ ਚੇਤਨਤਾ ਪੈਦਾ ਨਹੀਂ ਹੁੰਦੀ।
ਹੂੰ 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 ਇੱਥੇ ਤਾਂ ਵੈਸੇ ਮੈਂ ਡਾਕਟਰ ਸਾਹਿਬ ਜਿਸ ਤਰ੍ਹਾਂ ਦੇਖਦਾ ਵਾਂ, ਜਿੱਥੇ ਬਾਪੂ ਜੀ ਦ੍ਰਿੜ ਇਰਾਦੇ ਨਾਲ ਖੜ੍ਹੇ ਨੇ, ਉੱਥੇ ਉਹਨਾਂ ਦਾ ਪਰਿਵਾਰ ਵੱਲੋਂ ਵੀ ਉਹਨਾਂ ਨੂੰ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਵਾ। ਜਿਸ ਤਰ੍ਹਾਂ ਉਹਨਾਂ ਦੇ ਪੁੱਤਰ ਨੂੰ ਵੀ, ਮਤਲਬ ਕਿ ਬੇਸ਼ੱਕ ਉਹ ਅਮਰੀਕਾ ਤੋਂ ਆਇਆ, ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ, ਉਹਨਾਂ ਦੀ ਬੇਟੀ ਨੂੰ ਵੀ ਜੇਲ੍ਹ ਦੇ ਵਿੱਚ ਰੱਖਿਆ ਗਿਆ। ਕੀ ਸਰਕਾਰਾਂ ਇਸ ਗੱਲ ਦੇ ਤੋਂ ਥੋੜ੍ਹਾ ਜਿਹਾ ਵੀ ਨਹੀਂ ਝਿਜਕਦੀਆਂ ਕਿ ਬਿਲਕੁਲ ਅਸੀਂ ਜਿਹੜੀ ਨਜਾਇਜ਼ ਕਰ ਰਹੇ ਹਾਂ? ਹਿਊਮਨ ਰਾਈਟਸ ਸੰਸਥਾ ਇਸ ਬਾਰੇ ਵੀ ਕਿਉਂ ਨਹੀਂ ਅੱਗੇ ਆ ਰਹੀਆਂ?
ਮੈਂ ਪਹਿਲਾਂ ਹੀ ਗੱਲ ਤੁਹਾਡੇ ਨਾਲ ਕੀਤੀ ਸੀ ਕਿ ਜਿਹੜੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ ਉਹ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਨੇ ਜਿਹੜੀਆਂ ਕਿਸੇ ਨਾ ਕਿਸੇ ਰੂਪ 'ਚ ਆਪਣੀਆਂ ਰਾਜਨੀਤਿਕ ਪਾਰਟੀਆਂ ਦੀਆਂ ਗੁਲਾਮ ਨੇ।
ਹੂੰ ਹੂੰ
ਸੁਤੰਤਰ ਤੌਰ 'ਤੇ ਮਨੁੱਖੀ ਅਧਿਕਾਰ ਸੰਸਥਾਵਾਂ ਜਿਹੜੀਆਂ ਉਹ ਬਹੁਤ ਜ਼ਿਆਦਾ ਕਾਰਜਸ਼ੀਲ ਨਹੀਂ ਹੈਗੀਆਂ। ਜਿੱਥੋਂ ਤੱਕ ਉਹਨਾਂ ਦੇ ਪਰਿਵਾਰ ਦੀ ਇਸ ਸੰਘਰਸ਼ ਦੇ ਵਿੱਚ ਹਿੱਸਾ ਲੈਣ ਦੀ ਗੱਲ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹਨਾਂ ਨੇ ਬੜੀ ਕਹਿ ਸਕਦੇ ਹੋ ਕਿ ਪੰਥਕ ਸੁਹਿਰਦਤਾ ਅਤੇ ਦ੍ਰਿੜਤਾ ਦੇ ਨਾਲ ਬਾਪੂ ਜੀ ਦਾ ਸਮੁੱਚੇ ਸੰਘਰਸ਼ ਦੇ ਵਿੱਚ ਸਾਥ ਦਿੱਤਾ।
ਹੂੰ ਹੂੰ
ਪਰ ਜਿਹੜੀ ਰਾਜਸੀ ਪ੍ਰਕਿਰਿਆ ਹੁੰਦੀ ਹੈ ਉਹ ਹਮੇਸ਼ਾ ਹੀ ਕਿਸੇ ਚੱਲ ਰਹੇ ਸੰਘਰਸ਼ ਦੇ ਵਿੱਚ ਇਵੇਂ ਦੀ ਹੁੰਦੀ ਹੈ ਕਿ ਉਹਨੂੰ ਬਿਲਕੁਲ ਸਿਖਰ 'ਤੇ ਚਲਾ ਕੇ ਫਿਰ ਉਹਦੇ ਹੱਲ ਵੱਲ ਸੋਚਿਆ ਜਾਵੇ ਕਿ ਲੋਕਾਂ ਦੇ ਵਿੱਚ ਉਸ ਸੰਘਰਸ਼ ਪ੍ਰਤੀ ਕਿੰਨੀ ਕੁ ਚੇਤਨਤਾ ਜਨਮ ਲੈਂਦੀ ਹੈ ਅਤੇ ਸਥਾਪਿਤ ਰਾਜਨੀਤਿਕ ਧਿਰ ਜਿਹੜੀ ਹੈ ਉਸ ਮੁੱਦੇ ਤੋਂ ਕਿੰਨਾ ਕੁ ਫਾਇਦਾ ਉਠਾਉਂਦੀ ਹੈ। ਸੋ ਉਹਨਾਂ ਦੇ ਕੋਲ ਵੀ ਬਹੁਤ ਸਾਰੇ ਬਿਊਰੋਕਰੇਟਸ ਜਾਂ ਜੇ ਕਹਿ ਸਕਦੇ ਹੋ ਕਿ ਥਿੰਕ ਟੈਂਕ ਹੁੰਦੇ ਨੇ, ਜਿਹੜੇ ਇਸ ਸਾਰੇ ਵਿਚਾਰ ਵਟਾਂਦਰੇ ਦੇ ਉੱਪਰ ਲਗਾਤਾਰ ਨਿਗਾਹ ਰੱਖ ਰਹੇ ਹੁੰਦੇ ਨੇ ਕਿ ਕਿਸ ਮੁੱਦੇ ਨੂੰ ਕਿਸ ਰੂਪ ਦੇ ਵਿੱਚ ਕਿੰਨੀ ਕੁ ਮਿਆਰ ਤੇ ਕਿੰਨੀ ਕੁ ਸੀਮਾ ਤੱਕ ਵਧਾ ਕੇ ਉਹਦੇ ਹੱਲ ਵਾਲੇ ਪਾਸੇ ਜਾਣਾ।
ਹੂੰ ਹੂੰ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਤੁਸੀਂ ਮਤਲਬ ਕਿ ਬਾਪੂ ਸੂਰਤ ਸਿੰਘ ਜੀ ਦਾ ਜੋ ਪੂਰਾ ਮਤਲਬ ਕਿ ਸੰਘਰਸ਼ ਸੀ ਉਹਦੇ ਬਾਰੇ ਸੰਗਤਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਅਤੇ ਬਹੁਤ ਥੋੜ੍ਹੇ ਲਫ਼ਜ਼ਾਂ ਦੇ ਬਹੁਤ ਸੋਹਣੀ ਜਾਣਕਾਰੀ ਦਿੱਤੀ ਹੈ। ਜਿਸ ਤਰ੍ਹਾਂ ਕਿ ਬਾਪੂ ਜੀ ਨੂੰ ਤੁਸੀਂ ਸਾਧ ਸੰਗਤ ਜੀ ਜਾਣਦੇ ਹੀ ਹੋ ਕਿ ਤਕਰੀਬਨ ਛੇ ਮਹੀਨੇ ਦਾ ਜਿਹੜਾ ਸਮਾਂ ਹੈ ਉਹ ਭੁੱਖ ਹੜਤਾਲ 'ਤੇ ਬੈਠਿਆਂ ਨੂੰ ਹੋ ਗਿਆ। ਪੰਦਰਾਂ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਉਹਨਾਂ ਨੇ ਭੁੱਖ ਹੜਤਾਲ ਆਪਣੀ ਸ਼ੁਰੂ ਕੀਤੀ ਸੀ ਅਤੇ ਅੱਜ ਵੀ ਉਹ ਮਤਲਬ ਕਿ ਪੂਰੇ ਦ੍ਰਿੜ ਇਰਾਦੇ ਨੇ ਦੇ ਨਾਲ ਨੌਜਵਾਨਾਂ ਦੀ ਰਿਹਾਈ ਦੇ ਲਈ ਦ੍ਰਿੜ ਨੇ ਅਤੇ ਆਪਣੀ ਜਿਹੜੀ ਉਹਨਾਂ ਦੀ ਸ਼ਹੀਦੀ ਹੈ ਉਹਦੇ ਵੱਲ ਦ੍ਰਿੜ ਇਰਾਦੇ ਨਾਲ ਵੱਧ ਰਹੇ ਨੇ। ਪਰ ਜਿਹੜਾ ਸਾਡੇ ਲੋਕਾਂ ਦਾ ਮਤਲਬ ਕਿ ਉਹਨਾਂ ਨੂੰ ਪੂਰਨ ਤੌਰ 'ਤੇ ਸਾਥ ਨਹੀਂ ਮਿਲ ਰਿਹਾ। ਸਾਨੂੰ ਚਾਹੀਦਾ ਹੈ ਪੰਥਕ ਜਥੇਬੰਦੀਆਂ ਨੂੰ ਵੀ, ਸਾਰੇ ਸੋਸ਼ਲ ਮੀਡੀਆ ਨੂੰ ਵੀ ਕਿ ਬਾਪੂ ਜੀ ਦੇ ਸੰਘਰਸ਼ ਦਾ ਅਸੀਂ ਜੋ ਵੱਧ ਤੋਂ ਵੱਧ ਸਾਥ ਦਈਏ, ਕਿਉਂਕਿ ਸੰਘਰਸ਼ ਜੋ ਹੈ ਲਗਾਤਾਰ ਜਾਰੀ ਹੈ। ਜੇ ਅਸੀਂ ਪੰਜਾਬ ਦੇ ਪ੍ਰਤੀ ਸੁਹਿਰਦ ਹਾਂ, ਆਪਣੀ ਨੌਜਵਾਨੀ ਦੇ ਪ੍ਰਤੀ ਸੁਹਿਰਦ ਹਾਂ, ਤੇ ਬਾਪੂ ਜੀ ਦੇ ਸੰਘਰਸ਼ ਦਾ ਸਾਨੂੰ ਪੂਰਨ ਤੌਰ 'ਤੇ ਸਾਥ ਦੇਣਾ ਚਾਹੀਦਾ ਹੈ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਦਿਆਂ ਕੋਈ ਲਫ਼ਜ਼ ਅਸੀਂ ਗਲਤ ਕਹਿ ਗਏ ਹੋਈਏ, ਉਸ ਦੇ ਲਈ ਅਸੀਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।